ਨਵੀਆਂ ਬਣੀਆਂ ਪੰਚਾਇਤਾਂ ਦੀ ਖੁਸ਼ੀ ਦੇ ਵਿੱਚ ਖਮਾਣੋ ਦੇ ਬੀਡੀਪੀਓ ਦਫ਼ਤਰ ਦੇ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਤੇ ਇਸ ਮੌਕੇ ਇਲਾਕਾ ਨਿਵਾਸੀਆਂ ਤੋਂ ਇਲਾਵਾ ਸਮੂਹ ਅਫਸਰ ਸਾਹਿਬਾਨ ਤੇ ਹਲਕੇ ਦੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਸ਼ਿਰਕਤ ਕੀਤੀ। ਤੇ ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਸਮੂਹ ਪੰਚਾਇਤਾਂ ਨੂੰ ਇਮਾਨਦਾਰੀ ਨਾਲ ਕੰਮ ਕਰਨ ਦਾ ਸੁਨੇਹਾ ਵੀ ਦਿੱਤਾ ਤੇ ਉਹਨਾਂ ਕਿਹਾ ਕਿ ਹਲਕੇ ਦੇ ਪਿੰਡਾਂ ਦੇ ਵਿੱਚ ਵਿਕਾਸ ਦੇ ਕੰਮ ਪੂਰੀ ਤੇਜ਼ੀ ਦੇ ਨਾਲ ਕੀਤੇ ਜਾਣਗੇ ਤੇ ਜੋ ਵੀ ਕੰਮ ਅਧੂਰੇ ਰਹਿ ਗਏ ਨੇ, ਉਹਨਾਂ ਕੰਮਾਂ ਨੂੰ ਜਲਦੀ ਹੀ ਨੇਪਰੇ ਚਾੜ੍ਹਿਆ ਜਾਏਗਾ।
ਅੱਜ ਬੀਡੀਪੀਓ ਦਫ਼ਤਰ ਖਮਾਣੋ ਦੇ ਵਿਖੇ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲਿਆ ਗਿਆ। 3 ਦਿਨ ਤੋਂ ਅਖੰਡ ਪਾਠ ਸਾਹਿਬ ਆਰੰਭ ਸੀਗੇ, ਅੱਜ ਭੋਗ ਪਾਏ ਗਏ ਤੇ ਕੀਰਤਨ ਕੀਤਾ ਗਿਆ ਤੇ ਸਾਰੇ ਸਟਾਫ ਨੇ ਰਲ ਕੇ ਸਮੁੱਚੇ ਸਰਪੰਚਾਂ, ਨਵੀਆਂ ਪੰਚਾਇਤਾਂ ਸਾਰਿਆਂ ਦੇ ਇੱਕ ਤਰ੍ਹਾਂ ਦੀ ਵਧਾਈ ਵੀ ਦਿੱਤੀ ਗਈ ਹੈ ਤੇ ਸਾਰਿਆਂ ਨੇ ਰਲ ਕੇ ਅੱਜ ਗੁਰੂ ਮਹਾਰਾਜ ਦਾ ਓਟ ਆਸਰਾ ਲਿਆ ਹੈਗਾ। ਆਫੀਸਰ ਸਾਹਿਬਾਨ ਵੀ ਸਾਰੇ ਆਏ ਨੇ। ਸੋ ਇਹ ਇੱਕ ਨਵੀਂ ਸ਼ੁਰੂਆਤ ਆ ਪੰਚਾਂ ਤੇ ਸਰਪੰਚਾਂ ਲਈ। ਮੈਂ ਫੇਰ ਕਹਿਣਾ ਚਾਹੁੰਦਾ ਕਿ ਪੰਚ ਤੇ ਸਰਪੰਚ ਜਿਹੜੇ ਨੇ ਆਪਣੇ ਪਿੰਡ ਦਾ ਧੁਰਾ ਹੁੰਦੇ ਨੇ। ਅਸੀਂ ਉਹਨਾਂ ਦੇ ਹਿਸਾਬ ਨਾਲ ਕੰਮ ਕਰਦੇ ਹਾਂ। ਅਸੀਂ ਜਿਵੇਂ ਸਾਨੂੰ ਪਿੰਡ 'ਚ ਕਹਿਣਗੇ, ਅਸੀਂ ਉਵੇਂ ਕੰਮ ਕਰਾਂਗੇ। ਬਿਨਾਂ ਵੈਰ ਵਿਰੋਧ ਦੇ ਸਾਰਿਆਂ ਦੇ ਕੰਮ ਕੀਤੇ ਜਾਣਗੇ। ਸੋ ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਲਿਆ। ਮੈਂ ਚਾਹੁੰਦਾ ਕਿ ਇਹਨਾਂ ਜੋ ਉੱਥੋਂ ਸਾਨੂੰ ਸਿੱਖਿਆ ਮਿਲਦੀ ਉਹਨਾਂ 'ਤੇ ਜ਼ਰੂਰ ਚੱਲੀਏ ਤੇ ਇਮਾਨਦਾਰੀ ਦੇ ਨਾਲ ਆਪਣਾ ਕੰਮ ਕਰੀਏ। ਸੋ ਇੰਨਾ ਕਹਿੰਦਾ ਹਾਂ ਮੈਂ। ਧੰਨਵਾਦ।
ਇਮਾਨਦਾਰੀ ਦੀ ਤੁਸੀਂ ਸਭ ਤੋਂ ਵੱਡੀ ਅੱਜ ਗੱਲ ਕੀਤੀ ਹੈ ਜੀ। ਸਮੂਹ ਸਰਪੰਚ ਇਕੱਠੇ ਹੋਏ ਹੋਏ ਸੀ। ਪਿਛਲੇ ਸਮੇਂ ਦੌਰਾਨ ਵੀ ਕਾਫੀ ਪੰਚਾਇਤਾਂ ਇਸ ਗੱਲ ਨੂੰ ਲੈ ਕੇ ਨਾਰਾਜ਼ ਵੀ ਰਹੀਆਂ ਵੀ ਸਾਡੇ ਕੋਲੋਂ ਹਿਸਾਬ ਕਿਤਾਬ ਮੰਗਿਆ ਜਾ ਰਿਹਾ।
ਦੇਖੋ, ਇਹ ਮੈਂ ਤਾਂ ਹੁਣ ਵੀ ਮੈਂ ਤਾਂ ਮੁੱਕਰਦਾ ਹੀ ਨਹੀਂ, ਮੈਂ ਤਾਂ ਹੁਣ ਵੀ ਕਹਿੰਦਾ ਸਾਰਿਆਂ ਨੂੰ ਵੀ ਆਪਣੇ ਹਿਸਾਬ ਕਿਤਾਬ 'ਚ ਕੋਰੇ ਰਹੋ। ਹਿਸਾਬ ਕਿਤਾਬ ਮਾਵਾਂ ਧੀਆਂ ਦਾ, ਇਹ ਤਾਂ ਕੋਈ ਮੈਂ ਤਾਂ ਕਦੇ ਵੀ ਨਹੀਂ ਕਿਹਾ ਹੈਗਾ ਸਾਨੂੰ। ਮੈਂ ਫੇਰ ਕਹਿ ਰਿਹਾ, ਗਲਤੀਆਂ ਹੋ ਜਾਂਦੀਆਂ ਨੇ, ਕੋਈ ਗੱਲ ਨਹੀਂ, ਆਪਾਂ ਉਹਨੂੰ ਸੁਧਾਰਾਂਗੇ, ਕੋਈ ਐਡੀ ਗੱਲ ਨਹੀਂ। ਪਰ ਜੇ ਆਪਾਂ ਸੋਚੀਏ, ਦੇਖੋ ਮੈਂ ਅੱਜ ਵੀ ਕਹਿੰਦਾ, ਪਹਿਲਾਂ ਵੀ ਕਹਿੰਦਾ ਸੀਗਾ, ਹਿਸਾਬ ਕਿਤਾਬ ਜਿਹੜਾ ਉਹ ਬਿਲਕੁਲ ਸਹੀ ਹੋਣਾ ਚਾਹੀਦਾ। ਪਿੰਡ ਨੇ ਚੁਣਿਆ, ਪਿੰਡ ਨੂੰ ਕਲੀਅਰ ਹੋਣਾ ਚਾਹੀਦਾ ਸਾਰਾ ਕੁਛ।
Jagbani ਟੀਵੀ ਲਈ ਜਗਜੀਤ ਜਟਾਣਾ ਦੀ ਰਿਪੋਰਟ।